ਓ ਜਿਨ੍ਹਾਂ ਨੇ ਮਨਾ ਲਿਆ ਬੇੜਾ ਪਾਰ ਹੋ ਗਿਆ ਓਏ, ਬੇੜਾ ਪਾਰ ਹੋ ਗਿਆ।
ਲਾਲਾਂ ਵਾਲੇ ਪੀਰ ਦਾ ਦੀਦਾਰ ਹੋ ਗਿਆ।
ਓ ਮੈਨੂੰ
ਲਾਲਾਂ ਵਾਲੇ ਪੀਰ ਦਾ ਦੀਦਾਰ ਹੋ ਗਿਆ।
ਓ ਜਿਨ੍ਹਾਂ ਨੇ ਮਨਾ ਲਿਆ ਬੇੜਾ ਪਾਰ ਹੋ ਗਿਆ ਓਏ, ਬੇੜਾ
ਪਾਰ ਹੋ ਗਿਆ।
ਲਾਲਾਂ ਵਾਲੇ ਪੀਰ ਦਾ ਦੀਦਾਰ ਹੋ ਗਿਆ।
ਕਰ ਸ਼ੇਰਾ ਪੱਲਾ। ਇੱਥੇ ਹੀ ਖੜੀ ਰਹਿਣਾ ਆ ਨਾਲ, ਹਿੱਲਣਾ ਨਹੀਂ ਹੈ ਸ਼ੇਰਾ। ਇੱਥੇ ਪਰੇ ਉਰੇ ਵੀ ਨਹੀਂ ਹੋਣਾ, ਇੱਥੇ ਹੀ ਖੜੇ ਰਹਿਣਾ ਬਸ ਤੇਰੇ ਨਾਲ। ਚੱਲ ਬਈ।
ਓ ਤਾਜ਼ੇ ਤੋਂ ਤਾਜ਼ੇ ਨਰਮੇ ਖਿੜ ਗਏ ਮਲੰਗਾਂ ਦੇ, ਇੱਕੋ ਮਿੱਟੀ ਆ ਭਾਂਡੇ ਰੰਗਾਂ ਓਏ ਰੰਗਾਂ ਦੇ, ਇੱਕੋ ਮਿੱਟੀ ਆ ਭਾਂਡੇ
ਰੰਗਾਂ ਓਏ ਰੰਗਾਂ ਦੇ।
ਸੁਬਹ ਦੇ ਟਾਈਮ, ਠੀਕ ਆ ਨਾ ਸ਼ੇਰਾ? ਨਹਾਉਣ ਧੋਣ ਦੀ ਕੋਈ ਗੱਲ ਨਹੀਂ, ਜੇ ਨਹਾਤਾ ਜਾਊਗਾ ਤਾਂ ਨਹਾ ਕੇ ਖਾ ਲੈ। ਕਰ ਦੇਣਾ, ਕੱਟਣਾ ਨਹੀਂ, ਕਿਸੇ ਨੂੰ ਦੇਣਾ ਨਹੀਂ। ਤੁਸੀਂ ਖਾ ਲਿਓ ਆਪਦੇ, ਚਾਹੇ ਘਰ ਵਾਲਿਆਂ ਨੂੰ ਖਵਾ ਦਿਓ ਨਾਲ, ਠੀਕ ਆ ਨਾ? ਹੋਰ ਨਹੀਂ ਬੱਚੇ ਨੂੰ ਵੀ ਕਿਸੇ ਨੂੰ ਦੇਣਾ, ਘਰੇ ਨਹੀਂ ਕਿਸੇ ਨੂੰ ਦੇਣਾ, ਇਹ ਕਿਸੇ ਨੂੰ ਹੋਰ ਫੜਾਉਣੇ ਵੀ ਨਹੀਂ, ਠੀਕ ਆ ਨਾ? ਤਿੰਨਾਂ ਕੋਲੇ ਤੁਹਾਡੇ ਮੁੰਡੇ।
ਧੰਨ ਬਾਬਾ ਜੀ।
ਠੀਕ ਆ ਨਾ? ਚਾਹੇ ਤੁਸੀਂ ਪੀਰ ਨੂੰ ਮੰਨਦੇ ਹੋ, ਚਾਹੇ ਨਹੀਂ ਮੰਨਦੇ, ਹੱਕ ਲਾਏ। ਤਿੰਨਾਂ ਕੋਲੇ ਜਦੋਂ ਬੱਚੇ ਹੋ ਗਏ, ਇੱਕ ਇੱਕ ਗੱਟਾ ਸ਼ੱਕਰ ਦਾ ਤਿੰਨੇ ਜਾਣੀਆਂ ਭੁੱਚੋ ਪੀਰਖਾਨੇ 'ਚ ਬਾਬੇ ਦੇ ਚੜ੍ਹਾ ਆਇਓ। ਇੱਕ ਇੱਕ ਗੱਟਾ ਸ਼ੱਕਰ ਦਾ ਤਿੰਨੇ ਜਾਣੀਆਂ ਬੱਚੇ ਗੋਦੀ 'ਚ ਲੈ ਕੇ ਬਾਬੇ ਦੇ ਸਲਾਮ ਕਰ ਆਇਓ। ਇੱਕ ਇੱਕ ਗੱਟਾ ਸ਼ੱਕਰ ਦਾ ਭੁੱਚੋ ਪੀਰਖਾਨੇ ਚੜ੍ਹਾ ਆਇਓ। ਚੜ੍ਹਾ ਦੋਗੇ? ਜਦ ਨਵੇਂ ਸਾਲ 'ਚ ਜਿਹੜਾ ਪੂਰੇ 12ਵਾਂ ਮਹੀਨਾ ਆਊਗਾ, 11ਵਾਂ 12ਵਾਂ, ਤੁਹਾਡੇ ਤਿੰਨਾਂ ਕੋਲੇ ਪੁੱਤ। ਕਰੋ ਪੀਰ ਨੂੰ ਸਲਾਮ ਤੇ ਆਪਦੇ ਵੱਡਿਆਂ ਤੋਂ ਲਾ ਦੇ ਪੈਰੀਂ ਹੱਥ।
ਜੈ ਹੋ। ਓ ਹੱਥ ਛੰਨਾ ਓਏ ਛੰਨਾ ਓਏ ਭਰਿਆ ਸ਼ੱਕਰ ਦਾ।
ਓ ਹੱਥ ਛੰਨਾ ਓਏ ਛੰਨਾ ਓਏ ਭਰਿਆ ਸ਼ੱਕਰ ਦਾ।
ਓ ਹੱਥ ਛੰਨਾ ਓਏ ਛੰਨਾ ਓਏ ਭਰਿਆ ਸ਼ੱਕਰ ਦਾ।
ਓ ਹੱਥ ਛੰਨਾ ਓਏ ਛੰਨਾ ਓਏ ਭਰਿਆ ਸ਼ੱਕਰ ਦਾ।
ਓ ਮੇਰਾ ਪੀਰ ਓਏ ਰੋਹੀ ਦੇ ਵਿੱਚ ਟੱਕਰਦਾ।
ਓ ਮੇਰਾ ਪੀਰ ਓਏ ਰੋਹੀ ਦੇ ਵਿੱਚ ਟੱਕਰਦਾ।
ਓ ਤੇਰੀ ਵੱਜ ਗਈ ਆ ਲੋੜ ਜ਼ਰੂਰੀ, ਬਾਬਾ ਮੈਂ ਤੈਨੂੰ
ਭਾਲਦੀ ਫਿਰਾਂ।
ਹੱਥ ਛੰਨਾ ਓਏ ਸੰਨੇ ਦੇ ਵਿੱਚ ਤੂੰ,
ਪੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਤੇਰੀ ਵੱਜ ਗਈ ਆ ਲੋੜ ਜ਼ਰੂਰੀ,
ਪੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਸਾਈਆਂ ਮੈਂ ਤੈਨੂੰ
ਭਾਲਦੀ ਫਿਰਾਂ।
ਬੋਲ ਲੱਖ ਦਾਤੇ ਪੀਰ ਦੀ ਜੈ। ਹਾਂ ਭਾਈ, ਕੋਈ ਸਾਰੇ ਘਰ ਵਾਸਤੇ ਪੁੱਛਦਾ ਹੋਵੇ ਵੀ ਸਾਡੇ ਘਰ 'ਚ ਕੀ ਚੱਕਰ ਆ, ਨਾ ਤਾਂ ਕੋਈ ਪਸ਼ੂਆਂ 'ਚ ਵਾਧਾ ਹੁੰਦਾ, ਨਾ ਕੋਈ ਘਰ ਦਾ ਗੱਲ ਸੁਣਦਾ, ਰੋਟੀ ਖਾਂਦੇ ਖਾਂਦੇ ਬੈਠੇ ਲੜ ਪੈਂਦੇ ਆ। ਤੇ ਬੱਚੇ ਦੀ ਸ਼ਾਦੀ ਦਾ ਮਸਲਾ ਹੋਵੇ, ਨਾਲ ਨੌਜਵਾਨ ਦੀ ਸ਼ਾਦੀ ਦਾ।
ਜੈ ਹੋ।
ਇੱਥੇ ਹੀ ਖੜ ਜਾਓ ਭਾਈ, ਮੇਰਾ ਬੋਲ ਤਾਂ ਬਹੁਤ ਵੱਡਾ। ਆਈਂ ਆ ਜਿਵੇਂ ਮੈਂ ਕਿਹਾ ਵੀ ਘਰ 'ਚ ਇਕੱਠੇ ਬਹਿੰਦੇ ਨਹੀਂ, ਲੜਦੇ ਨੇ। ਤੇ ਕੋਈ ਬੱਚੇ ਦੀ ਸ਼ਾਦੀ ਦਾ ਵੀ ਆ, ਤੇਰਾ ਵੀ ਮਾਈ ਇਹੀ ਆ, ਬੱਚੇ ਦੀ ਸ਼ਾਦੀ, ਇਸੇ ਪਿੰਡ ਦੇ ਹੋ, ਤੇਰਾ ਵੀ ਮਾਈ ਇਹੀ ਆ, ਤੈਂ ਵੀ ਬੱਚੇ ਦੀ ਸ਼ਾਦੀ ਕਰਨੀ ਆ।
ਹੋ ਨੱਚ ਲੈ ਗਾ ਲੈ, ਮੌਜ ਮਨਾ ਲੈ।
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 ਖੇਡ ਦੇ ਦਿਨ ਚਾਰ ਮੱਲਾਂ ਨੀ ਕੀ ਦੇਵੇ।
ਕਰ ਬਾਬੇ ਨੂੰ ਯਾਦ ਪਤਾ ਨੀ ਕੀ ਦੇਵੇ। ਕਰ ਬਾਬੇ ਨੂੰ ਯਾਦ ਪਤਾ ਨੀ ਕੀ ਦੇਵੇ।
ਮਹਿਲ ਕੋਠੀਆਂ ਦਾ, ਮਹਿਲ ਕੋਠੀਆਂ ਦਾ ਪਤਾ ਨੀ ਕੀ ਦੇਵੇ।
ਨੂੰ ਯਾਦ ਪਤਾ ਨੀ ਕੀ ਦੇਵੇ। ਕਰ ਬਾਬੇ ਨੂੰ ਯਾਦ ਪਤਾ ਨੀ ਕੀ ਦੇਵੇ।
ਬੱਚੇ ਦੀ ਸ਼ਾਦੀ ਹੋ ਜਾਵੇ, ਘਰ 'ਚ ਅਸੀਂ ਰਲ ਕੇ ਬੈਠੇ ਹਾਂ। ਬਸ ਆਹੀ ਜਵਾਬ ਆ। ਠੀਕ ਆ। ਜਾਂ ਮੇਰੇ ਪੀਰ ਦਾ ਹੁਕਮ ਆ ਮਾਈ, ਬੱਚੇ ਦੀ ਸ਼ਾਦੀ ਹੋ।